ਹਰਿਆਣੇ ਦੀ ਤੇ ਸਾਰੇ ਬਾਰਡਰ ਨੇ ਉਹ ਸੀਲ ਕਰਤੇ, ਦਿੱਲੀ ਨੇ ਵੀ ਧਾਰਾ 144 ਲਾਤੀ ਹੈ।
ਹਾਂਜੀ, ਉਹ ਆਪਣਾ ਫਰਜ਼ ਨਿਭਾ ਰਹੇ ਨੇ। ਵੈਸੇ ਮੈਂ ਪਹਿਲਾਂ ਕਿਸਾਨ ਹਾਂ, ਬਾਅਦ 'ਚ ਮੈਂ ਸਿੰਗਰ ਹਾਂ। ਇੱਕ ਸਾਡਾ ਫਰਜ਼ ਬਣਦਾ ਹੈ ਕਿ ਜਿਹੜੀਆਂ ਜਾਇਜ਼ ਮੰਗਾਂ ਨੇ ਅਤੇ ਉਹਨਾਂ ਨੂੰ ਸਪੋਰਟ ਕਰਨਾ। ਜਦੋਂ ਲਾਸਟ ਪ੍ਰੋਟੈਸਟ ਖਤਮ ਹੋਇਆ ਸੀ, ਸਰਕਾਰ ਨੇ ਪ੍ਰੋਮਿਸ ਕੀਤਾ ਸੀ ਕਿ MSP ਨੂੰ ਲੈ ਕੇ ਕਮੇਟੀ ਬਣਾ ਕੇ ਉਹਦੇ 'ਤੇ ਵਰਕਆਊਟ ਕੀਤਾ ਜਾਊਗਾ। ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ, ਪਿੱਛੇ ਹਫ਼ਤੇ ਜਿਨ੍ਹਾਂ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਗਿਆ, ਉਹਨਾਂ ਨੂੰ ਅਵਾਰਡ ਦੇ ਦਿੱਤਾ, ਪਰ ਉਹਨਾਂ ਦੀ ਗੱਲ ਨਹੀਂ ਮੰਨੀ ਜਾ ਰਹੀ, ਕਿਸੇ ਸਰਕਾਰ ਨੇ ਨਹੀਂ ਮੰਨੀ। ਸਾਨੂੰ ਉਮੀਦ ਹੈ ਕਿ ਸਾਡੇ ਬੜੇ ਪਿਆਰੇ ਇਨਸਾਨ ਨੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ, ਉਹ ਬੜਾ ਜਲਦੀ ਡਿਸੀਜਨ ਲੈ ਲੈਂਦੇ ਨੇ ਇੱਕ ਮਿੰਟ ਦੇ ਵਿੱਚ। ਤਾਂ ਕਿਸਾਨਾਂ ਨੂੰ ਉਮੀਦ ਹੈ ਕਿ ਉਹ ਕੱਲ੍ਹ ਉਹਨਾਂ ਦੇ ਕੰਮ ਕਰ ਸਕਦੇ ਨੇ, ਉਹ ਕੰਮ ਕਰ ਸਕਦੇ ਨੇ। MSP ਦੇ ਕਾਨੂੰਨ ਦੀ ਜਿਹੜੀ ਗੱਲ ਹੈ ਜਾਂ ਸਵਾਮੀਨਾਥਨ ਜੀ ਦੀ ਰਿਪੋਰਟ ਹੈ ਜਿਹੜੀ ਕਿ ਉਹਨਾਂ ਨੇ C2+50 ਦਾ ਫਾਰਮੂਲਾ ਦਿੱਤਾ ਸੀ। ਉਹਨਾਂ ਨੇ ਰਿਸਰਚ ਕੀਤੀ ਸੀ ਕਿ ਹਰ ਇੱਕ ਨੌਕਰੀ ਪੇਸ਼ੇ ਵਾਲੇ ਨੂੰ ਸੰਡੇ ਦੀ ਛੁੱਟੀ ਮਿਲਦੀ ਹੈ, ਉਹਨੂੰ ਓਵਰ ਟਾਈਮ ਜੇ ਕਰਦਾ ਉਹ ਵੀ ਮਿਲਦਾ, ਉਹਨੂੰ ਪੈਨਸ਼ਨ ਵੀ ਮਿਲਦੀ ਹੈ। ਅਤੇ ਕਿਸਾਨ ਜਿਹੜਾ ਉਹ ਇਕੱਲਾ ਇੱਦਾਂ ਦਾ ਇੱਕ ਇਨਸਾਨ ਹੈ ਜਿਹੜਾ ਗਰਮੀ ਸਰਦੀ 24 ਘੰਟੇ ਕੰਮ ਕਰਦਾ, ਨਾ ਸੈਚਰਡੇ ਸੰਡੇ ਉਹਦੇ ਲਈ, ਨਾ ਓਵਰ ਟਾਈਮ ਹੈ, ਅਤੇ ਉਹਦਾ ਪਰਿਵਾਰ ਵੀ ਨਾਲ ਲੱਗਿਆ ਰਹਿੰਦਾ। ਉਹਨਾਂ ਨੇ ਰਿਸਰਚ ਕਰਕੇ ਫਾਰਮੂਲਾ ਦਿੱਤਾ ਸੀ ਵੀ C2+50 ਦੇ ਹਿਸਾਬ ਦੇ ਨਾਲ ਕਿਸਾਨਾਂ ਨੂੰ ਰੇਟ ਦਿੱਤਾ ਜਾਵੇ। ਅਤੇ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਜਦੋਂ CM ਸੀ ਗੁਜਰਾਤ ਦੇ, ਇਹ ਵੀ ਉਸ ਗੱਲ ਦਾ ਸਪੋਰਟ ਕਰਦੇ ਸੀ। ਤਾਂ ਉਹਨਾਂ ਤੋਂ ਸਾਨੂੰ ਉਮੀਦ ਹੈ, ਇਸ ਲਈ ਕਿਸਾਨ ਜਾ ਰਹੇ ਨੇ। ਜਿੰਨੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਕਿਸਾਨਾਂ ਦੇ ਕੇਸ ਨਹੀਂ ਵਾਪਸ ਹੋਏ, ਅਤੇ ਐਗਰੀਕਲਚਰ ਜਿਹੜਾ ਸੋਧ ਬਿੱਲ ਹੈ ਉਹਦੇ 'ਚ ਕਿਸਾਨਾਂ ਨੂੰ ਵਿੱਚ ਰੱਖਿਆ ਗਿਆ। ਇਹ ਕਈ ਮੁੱਦੇ ਨੇ ਜਿਨ੍ਹਾਂ ਨੇ ਸਰਕਾਰ ਨੇ ਆਪ ਪ੍ਰੋਮਿਸ ਕੀਤਾ ਸੀ, ਉਹ ਪੂਰੇ ਕਰਵਾਉਣ ਦੇ ਲਈ ਕਿਸਾਨ ਜਾ ਰਹੇ ਨੇ। ਕਲਾਕਾਰ ਅਤੇ ਕਿਸਾਨ ਹੋਣ ਦੇ ਨਾਤੇ ਮੈਂ ਸਪੋਰਟ ਕਰਨ ਆਇਆ।
ਕਲਾਕਾਰਾਂ ਨੇ।